ਉਹਦੇ ਹੱਥ ਦਾ ਕਰ।
ਉਹ ਮਿੱਠੂ ਕਾਮਲਾ ਹੋਇਆ ਤੂੰ।
ਹੱਥ ਦਾ ਕਰ ਲੈ ਯਾਰ। ਖੜ ਜਾ ਇੱਕ ਮਿੰਟ ਯਾਰ।
ਪੋਲੀ ਜੀ ਮਾਰੀ, ਪੋਲੀ ਦੇ ਤੇ।
ਤਾਂ ਦੇ ਕੇ ਗਿਆ, ਹੁਣ ਕਹਿੰਦਾ ਪੋਲੀ ਜੀ।
ਉਹ ਐ ਉਹ ਪੋਲੀ ਦਾ ਕਹਿਣ ਦੀ ਗੱਲ ਹੁੰਦਾ, ਸੱਟ ਤਾਂ ਉਨੀ ਲਾਊਗਾ।
ਉੜਦੇ ਵੀ ਹੁੰਦੇ ਨੇ, ਮਿਲਦੇ ਵੀ ਹੁੰਦੇ ਨੇ।
ਸੱਟ ਲਾ ਮੜੀ।
ਲੈ ਫੜ, ਲਿਖਾਈ ਆਪੇ ਕਰ ਲੂ।
ਮੌਲੀ ਪੋਲੀ ਮਾਰ ਗਿਆ।
ਦੱਸ ਤਾਂ ਦੇ।
ਉਹ ਹੁਣ ਯਾਰ ਲਿਖਾਈ
ਉਹ ਜਮੀ ਪੋਲੀ ਮਾਰ ਗਿਆ, ਸੱਟ ਐਂ ਕਰ ਗਿਆ।
8000 ਜੇ ਲਿਖਾਈ ਦੀ ਹੈ।
ਕਿੰਨੇ ਦਾ?
8000 ਚ।
ਮੈਨੂੰ ਦੋ ਦਵਾ ਦੇ ਐਡੇ ਐਡੇ ਅੱਠ।
ਲੈ ਜਮੀ ਉਹੀ ਐਂ ਕਰ ਗਿਆ ਤੂੰ, ਮਾੜਾ ਮਸ ਕੁੱਟਤਾ ਲਾ ਨੂਨ ਤੇਰਾ।
ਮਾਂ ਹੀ ਮਾਰਾ ਜੂ ਫਿਰ।
ਲੈ। ਉਹ ਕੀ ਯਾਰ, ਬਸ ਤੇਰਾ ਦੇਖ ਲਿਆ।
ਹੋ ਖੜਾ ਨੂੰ ਪੁੱਛ।
ਆ ਯਾਰ 850 ਦੇ।
ਹੁੰਦਾ ਨੀ ਮਿੱਠੂ ਤੇਰੇ ਯਾਰ, ਮੈਂ ਘਾਟਾ ਪਾ ਕੇ।
ਉਹ ਖੜ ਜਾ, ਘਾਟਾ ਪੈਂਦੀ ਹੁੰਦਾ ਬਾਈ।
ਭਾਂਡਾ ਯਾਰ ਉਹਨਾਂ ਤਾਂ ਇਹ ਖਾ ਗਿਆ।
ਘਾਟਾ ਤਾਂ ਹੁੰਦੀ ਹੈ।
ਛੋਲੇ ਖਾ ਗਿਆ ਤੇ ਯਾਰ ਕਣਕ ਖਾ ਗਿਆ।
ਘਾਟਾ ਹੁੰਦਾ, ਘਾਟਾ ਪਊਗਾ।
ਹੁਣ ਨਹੀਂ ਪਾਉਂਦੇ, ਚਾਹੇ ਮੁੜ ਜੇ, ਪਹਿਲਾਂ ਬਹੁਤ ਪਾ ਗਿਆ। ਉੱਥੇ ਭਾਜੀ 18 ਦੀ ਵੇਚ ਕੇ ਆਪਾਂ 12 ਦੀ ਵੇਚੀ ਦਾ ਓਏ।
ਕਿਹੜੀ ਮੈਂ ਕਿਤੇ ਵੇਚੀ?
ਖਾਤੇ ਵਿੱਚ।
ਖੜਤਾ ਯਾਰ, ਉਹ ਕਹਾਂ ਓਏ ਲੈ ਉਹ ਖੜ ਜਾ, ਉਹ ਖੜਤਾ ਯਾਰ।
ਮੈਨੂੰ ਪਤਾ ਤੂੰ ਨੌ ਤੇ ਮਾਰੇਗਾ ਠੱਡਾ ਨਾ, ਮੈਨੂੰ ਪਹਿਲਾਂ ਪਤਾ ਹੈ।
ਹਜੇ ਵੀ ਕਹਾਂ ਹੋਰ ਮਾਰਦਾ।
ਹੋਰ।
ਤੇਰੇ ਮਨ ਦੀ ਗੱਲ ਬੁੱਝ ਗਿਆ ਉਹ ਸਦੀਕ ਅੱਜ।
ਹਾਂ, ਮੈਂ ਯਾਰ ਲੈ ਹੁਣ ਇਹਦੇ ਕੋਲ ਤਾਂ ਰਹਿਣਾ।
ਨਾ ਹੋਰ ਕੀ ਭਾਲਦਾ ਹੁਣ?
ਕੱਚਾ ਖਿਡਾਰੀ ਨਹੀਂ ਹੈਗੇ, ਪੱਕੇ ਖਿਡਾਰੀ।
ਕੀ ਭਾਲਦਾ? ਉਹਨੇ ਕਰ ਹੱਥ, ਹੱਥ ਕਰ, ਹੱਥ ਕਰ ਜੇ
ਹਾਂ, ਉਹਨੂੰ ਐਂ ਜੇ ਕਰਦੇ ਮਾੜੇ।
ਹੁਣ 9.5 ਤੇ ਮਾਰੇਗਾ ਬਸ, ਹੋਰ ਕੀ ਹੈ।
ਉਹ ਯਾਰ ਵੇਚ ਲਾ ਬੱਕਰਾ ਕਿਉਂ ਮਰਜੀ ਆ, ਮੈਂ ਯਾਰ ਯਾਰ।
ਮੈਂ ਲੈ ਯਾਰ ਮਿੱਠੂ ਤੇਰੇ ਕੋਲ ਹੀ ਰਹਿ ਲਾ।
ਇਹ ਸਿੱਧੀ ਗੱਲ ਹੈ, ਜਾਂ ਤੈਨੂੰ ਵੀ ਆਪਾਂ ਕੱਚੀ ਗੱਲ ਕਹਿਣਾ ਕੀ ਫਾਇਦਾ?
ਲਿਜਾਣਾ 11.5 ਦਾ ਲੈ ਜਾ।
ਬਸ ਤੈਨੂੰ ਕਹਿ ਦਿਆਂ ਮੈਂ, ਪੈਸੇ ਫੜ ਲੈ, ਤੇਰਾ ਵਧੀਆ ਵਿਕਦਾ, ਵਧੀਆ
10 ਦਾ ਲੈ ਜਾ ਯਾਰ, ਇਦੋਂ ਘੱਟ ਨਾ ਜਾ, ਬਸ 10 ਦਾ ਲੈ ਜਾ ਮਿੱਠੂ, ਹੁਣ
ਉਹਦੇ ਹੱਥ ਕਰ, ਉਹ
ਵਿਕਦਾ ਤੇਰਾ ਬੱਕਰਾ।
ਨਹੀਂ ਮੈਂ ਦਿੰਦਾ।
ਗੱਲ ਤਾਂ ਸੁਣ ਲੈ ਇੱਕ ਮਿੰਟ,
ਹਾਂ
ਦੇਖ ਲੈ ਹੁਣ
ਖੜ ਜਾ।
ਹਾਂ,
ਕਾਪੀ ਨਾ
ਅਸੀਂ ਮੈਂ ਤਾਂ 100 ਰੁਪਇਆ ਲਊਂਗਾ ਬਈ ਆਪਦਾ।
ਉਹਦਾ ਮੈਂ ਤੈਨੂੰ ਦੁੱਧ
ਉਹ
ਉਹਦਾ ਹੱਟ ਲੈਂਦਾ।
ਬਾਰੇ ਮੈਨੂੰ ਗੱਲ ਸੁਣ ਲੈ।
ਹੱਥ ਖੋਲ ਲੈ ਬਾਪੂ।
ਲੈ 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 ਲੈ।
9 9:30 ਦੇ ਵਿੱਚ ਲਿਖਾਈ ਉਹਦੀ ਹੈ।
ਠੀਕ ਆ, ਠੀਕ ਆ,
ਨਾ ਲਿਖਾਈ ਮੈਂ ਆਪਦੇ ਕੋਲੋਂ ਕਰਾਂ।
ਫੜ ਲੈ, ਫੜ
ਦੇ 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 ਦੇ।
ਨਾ 10 ਦਾ ਦਊ,
ਪੈਸੇ ਫੜਾ ਬਸ।
ਉਹ ਹਟ ਦੇ ਯਾਰ, ਦੇ ਦੇ
10 ਦਾ ਦਊ। ਨਾ ਲਿਖਾਈ ਮੈਂ ਆਪਦੇ
ਉਹ ਮੇਰੇ
ਤੂੰ ਨਾ ਯਾਰ।
ਕੋਲੋਂ ਕਰਾਂ।
ਕੋਲ ਜਾ ਕੇ ਇੱਧਰ ਇੱਧਰ।
ਲਿਖਾਈ ਮੈਂ ਆਪਦੇ ਕੋਲੋਂ ਕਰਾਂ।
ਚੱਲ ਖਾਈ ਤੇਰੀ ਆ ਫਿਰ ਜਗ੍ਹਾ ਬਸ ਚ ਬਸ ਤੋਂ ਖਾਈ ਤੇਰੀ ਆ, ਬਸ ਚ ਤੇਰੀ ਆ।
ਹਾਂ, ਨਾ ਸੌ ਆਪੋ ਆਪਣਾ। ਨਾ ਆਪੋ ਆਪਣਾ, ਫੇਰ ਉਹੀ ਗੱਲ ਯਾਰ ਮਿੱਠੂ, ਤੂੰ ਤੈਨੂੰ ਨਹੀਂ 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 ਲੈ ਫੜ।
ਅਰੇ ਹਟ, ਉਹ ਬਸ, ਉਹ ਖੜ ਜਾ। ਉਹ 100 ਪਿੱਛੇ ਬੱਕਰਾ ਰੱਖਦਾ,
ਨਹੀਂ, ਮੈਂ ਕਿਉਂ ਛੱਡਦਾ 100?
ਉਹ
ਮੈਂ ਲਿਖਾਈ 100 100 ਕਰਾਂਗੇ, ਆਪ ਹੀ ਕਰਾਊ ਮੈਂ ਲਿਖਾਈ ਇਹੋ ਜਿਹੇ ਪੈਸੇ ਟੁੱਟੇ।
100 ਪਿੱਛੇ ਬੱਕਰਾ ਰੱਖਦਾ ਤੂੰ ਹੁਣ।
ਲੈ ਫੜ 100 ਪਹਿਲਾਂ ਫੜ ਲਾ ਆਪਦਾ ਲੈ।
ਮੈਂ ਪਹਿਲਾਂ ਬਖਾਨਾ ਮੇਰਾ ਦਿਮਾਗ ਹਿੱਲਿਆ।
ਫੇਰ 10 ਦਾ ਦਊ ਪੂਰੇ ਦਾ।
ਭਲ ਲਿਖਾਈ ਕਿ ਤੂੰ ਕਰ ਯਾਰ।
ਨਾ ਨਾ, ਫੇਰ ਤਾਂ ਯਾਰ ਉਹੀ ਗੱਲ ਹੈ।
ਜਾਣੀ ਉਹ 100 ਪੈਸੇ ਕਿਉਂ ਕਰਦਾ?
ਸਮਝੀ ਆ,
ਉਹ ਖੜ
100 ਯਾਰ ਤੂੰ ਆਪ।
ਉਹ ਸਮਝੀ ਆ, ਉਹ ਖੜ ਜਾ, ਸਮਝੀ ਆ,
ਜਾ
ਹਾਂ, ਲੈ 10।
ਸਮਝੀ ਆ, ਸਮਝੀ ਆ, ਬਸ। ਉਹ ਕੋਈ ਚੱਲੂ, ਬਸ ਹੁਣ ਚੁੱਪ ਕਰ ਜਾ। ਉਹ ਬਸ ਚੁੱਪ ਚੁੱਪ ਚੁੱਪ, ਬਸ
ਯਾਰ, ਲਿਖਾਈ ਨਾ 100 ਰੁਪਏ ਹੁਣ ਕੀ ਫਰਕ ਪੈਂਦਾ?
ਲੈ ਯਾਰ, ਮੈਂ 100 100 ਆਪਣਾ
ਕਰਾ ਦੇ,
ਬਸ ਖੜ ਜਾ,
ਆਪਣਾ ਹੀ ਹੋ ਗਿਆ।
ਕਰਾ ਦੇ, ਉਹ ਕਰਾਊਗਾ, ਉਹ ਕਰਾ ਦੂ, ਕਰਾ ਦੇ, ਕਰਾ ਦੇ,
100 ਮੈਂ ਕਰਾ ਦੂੰ।
ਨੋ ਬਸ ਬਸ, ਉਹ ਬਸ ਹੋ ਗਈ।
ਕਰਾ ਦੇ, ਕਰਾ ਦੇ, ਕਰਾਊਗਾ ਯਾਰ, ਕਰਾਊਗਾ, ਲਿਖਾਈ ਕਰਾਊਗਾ, ਕਹਤਾ ਮੈਂ
ਫੜਾ,
ਖੋਲ ਲੋ,
ਕਰਾ ਦੇ,
ਲੈ ਫੜਾ
ਖੋਲ ਲੋ 10 ਦਾ।
ਕਰਾ ਦੇ ਲਿਖਾਈ, ਉਹ ਲਿਖਾਈ ਕਰਾਊਗਾ।
ਪੈਸੇ ਕੱਢ ਯਾਰ।
10 ਚੋਂ ਕਹਤਾ ਮੈਂ ਕਰਾ ਦੂੰ ਲਿਖਾਈ, ਕੋਈ ਨੀ, ਕਰਾ ਦੇ 100 ਰੁਪਏ, ਕੋਈ ਗੱਲ ਨਹੀਂ, ਕਰਾ ਦੂੰਗਾ।
ਕੋਈ ਖਰਾ ਕਰਨਾ ਕਰ ਯਾਰ।
ਲੈ ਫੜਾ ਪੈਸੇ, ਬਸ ਠੀਕ ਹੈ।
ਤਾਂ ਹੁਣ ਫੜਾ 100 ਰੁਪਿਆ।
ਲਓ ਬਈ, ਪੂਰਾ 10,000 ਦਾ ਹੋ ਗਿਆ ਬੱਕਰਾ, ਜੋਨੀ ਨੇ ਲੈ ਲਿਆ।
ਕਿਉਂ
ਦੇਖ ਸਕਦੇ ਹੋ ਤੁਸੀਂ ਬੱਕਰਾ, ਖੱਸੀ ਬੱਕਰਾ ਬਾਈ ਇਹ।
ਕਿਹੜਾ ਵੇਖ ਗਈਆਂ ਤੁਸੀਂ? ਇੱਕ ਬੱਕਰੀ ਵੇਚੀ ਤੜਕੇ ਦੀ।
ਯਾਰ 30 ਮੈਂ ਤਾਂ ਫਰਕ ਵਾਲਾ ਪਿਆ ਬਾਈ, ਮੈਂ ਕੀ ਦੱਸਾਂ ਹੁਣ ਤੂੰ ਵੀ।
ਦੱਸ ਬੋਲ।
ਜੇ ਮੈਂ ਕੁਛ ਲਾਉਂਗਾ ਤੂੰ ਗੁੱਸਾ ਕਰੇਗਾ।
ਲਾ ਦੇ ਤੂੰ, ਕੁਛ ਨਹੀਂ ਹੁੰਦਾ।
ਅਰੇ ਆਪਾਂ ਨੂੰ ਕਾਹਦਾ ਗੁੱਸਾ, ਜੇ ਮੈਨੂੰ ਜੱਚ ਗਿਆ ਲੈ ਲੂੰ, ਨਹੀਂ ਠੀਕ ਹੈ, ਕਿਉਂ ਬਈ?
ਕੀ ਪਤਾ ਉਹੀ ਵੱਧ ਮੰਗੀ ਜਾਂਦਾ ਹੋਵੇ।
ਨਹੀਂ ਯਾਰ, ਫਰਕ ਬਾਹਲਾ ਪਿਆ।
ਤੂੰ ਦੱਸ ਦੇ।
ਤੂੰ ਬੋਲਦੇ ਫਰਕ।
ਓਏ ਅੱਖ ਵੀ ਲਾਲ ਹੈ।
ਅੱਖ ਤਾਂ ਇਹਦੀ ਵੀ ਲਾਲ, ਅੱਖ ਤਾਂ ਇਹਦੀ ਵੀ ਲਾਲ ਆ।
ਹੋਵੇ ਨਾ ਚਿੱਟੀ।
ਨਾਲ ਹੀ ਰੱਖੀ ਦੀ ਹੈ।
ਇੱਕ ਮਿੰਟ ਲਾਂਦਰਾ, ਆਪਣਾ ਬੰਦਾ ਲੰਗੜਾ ਹੋਈ ਫਿਰ ਆਪਾਂ ਘਰੋਂ ਬਾਹਰ ਕੱਢ ਦਈਏ।
ਉਹ ਤਾਂ ਠੀਕ ਹੈ, ਮੈਂ ਤੇਰੀ ਗੱਲ ਮੰਨਦਾ। ਉਹ ਮੇਰਾ
ਲੰਗੜੇ ਨੂੰ ਸਾਕਤ ਨਹੀਂ ਹੁੰਦਾ ਛੇਤੀ।
ਹਾਂ, ਭੈਣ ਡਰ।
ਹੋਊਗਾ ਮੌਲਾ ਨੂੰ ਹੋਊਗਾ, ਬਾਹਰ ਦੇ 20 ਕਿਲੋ ਹੋਣਗੇ। ਲੈ ਫੜ।
ਬੋਲ ਦੱਸ।
ਇਹ ਇਹਨੂੰ ਲੈਣਾ, ਮੇਰੇ ਮੈਂ ਨਹੀਂ ਲੈਣਾ ਹੈਗਾ।
ਬੋਲ ਦੱਸ।
10,000 ਰੁਪਇਆ ਲੈ ਯਾਰ।
10,000 ਦੇ ਬੱਕਰਾ, ਤੂੰ ਵੀ ਆਪ ਦੇਖ।
30,000 ਦਾ।
ਤੂੰ ਵੀ ਦੇਖ, ਤੂੰ ਲਾ ਮੈਂ ਤਾਂ ਮੰਗਣ ਵਾਲੇ ਨੇ ਮੰਗ ਲਿਆ, ਤੂੰ 10,000।
ਨਾ। ਮੈਂ ਲਾਉਣਾ, ਮੈਂ ਲਾ
ਤੂੰ ਸਮਝ ਗੱਲ ਦੱਸ ਦੇ ਵੀ ਇੰਨੇ ਦਾ ਦੇਣਾ।
ਹਾਂ।
25 ਤੋਂ ਘੱਟ ਨਹੀਂ ਦੂੰਗਾ।
ਹਾਂ, ਬਸ ਇੱਥੇ ਪਤਾ ਲੱਗਿਆ।
ਹੜ ਹੜ।
ਨਾ ਖੜ ਜਾ ਹਜੇ, ਐ ਨਾ ਕਰ ਯਾਰ, ਖੜਤਾ ਜਾਊ, ਭੱਜਦਾ ਕਿਉਂ ਆ?
ਐ ਹੁਣ ਹੀ ਮਿਲ ਜੂ।
ਹੁਣ ਐ ਨਹੀਂ ਮਿਲਦਾ, ਬੱਕਰਾ ਵੀ ਦੇਖੀਦਾ ਹੁੰਦਾ ਮਾੜਾ ਜਾ, ਕੋਈ ਨਹੀਂ।
ਮੈਂ ਤਾਂ ਬਈ, ਮੈਂ ਤਾਂ ਦਲਾਲ ਆ, ਕਿਤੇ ਮੇਰੇ ਪੈਸੇ ਨਹੀਂ ਹੈਗੇ।
ਇਹ ਤਾਂ ਠੀਕ ਹੈ ਗੱਲ।
ਕਿਤੇ ਪੈਸੇ ਜੇ ਸਰਦਾਰ ਦੇ ਨੇ।
ਕੋਈ ਗੱਲ।
ਮੈਂ ਤਾਂ ਲਾਗ ਲਾਉਂਗਾ ਬਈ।
ਕਿਉਂ ਓਏ?
ਠੀਕ ਹੈ।
ਵਿੱਚੋਂ ਇਹ ਬੱਕਰਾ।
ਹਾਂ ਹਾਂ, ਸਭ ਕੁਝ ਹੀ ਆ।
ਲੈ ਕੇ ਲਾ ਦੋ।
ਹਾਂ ਹਾਂ।
ਭੋਗ ਵਧੀਆ ਰੱਖਣ ਵਾਲਾ।
ਆ ਫੜ, 12,000 ਦੇ, 13 ਦੇ।
25 ਤੋਂ ਘੱਟ ਦੁੱਕੀ ਨਹੀਂ ਦਿੰਦਾ।
15 ਦੇ ਨਾ।
ਨਾ, 25 ਤੋਂ ਘੱਟ ਨਹੀਂ।
ਫਿਰ ਹੁਣ ਤੇਰੀ ਮਰਜ਼ੀ।
30 ਤੂੰ ਮੰਗੀ ਜਾਂਦਾ।
ਬਸ 30 ਦੀ ਦੇਉ ਫਿਰ, ਪੂਰੇ ਨਹੀਂ ਮੰਗਿਆ।
ਅੱਛਾ, ਤੈਨੂੰ ਘੱਟ ਘੱਟਦਾ ਨਹੀਂ?
ਘੱਟ ਨਹੀਂ ਲੱਗਦਾ, ਘੱਟਦਾ।
ਜਿਹੜੀ ਸਹੁੰ ਆ।
ਹਾਂ, ਸਮਝ
ਕੱਲੀ ਬੱਕਰੀ?
ਨਾ, ਕੱਲੀ ਬੱਕਰੀ ਤੋਂ 20,000।
ਸਹੁੰ ਆ 20 ਜੀ?
ਹਾਂ ਹਾਂ।
ਚਲੋ ਆ ਫੜ ਤਾਂ 25 ਦੀ ਬੱਕਰੀ ਪਾ।
ਕੱਲੀ?
ਦੋਨੇ, ਕੱਲੀ ਕੱਲੀ ਦਾ ਕਿ ਮਰਨਾ ਅਗਲੇ ਨੇ।
ਉੱਥੇ ਬੰਦਾ ਕੀ ਆ, ਤੀਜੇ ਸੂਏ ਆ।
ਇਹ ਭਾਵੇਂ ਮੌਲੀ ਹੋਵੇ, ਤੈਨੂੰ ਲੋਕ ਦੇਖਾ ਨਹੀਂ ਕੋਈ ਯਾਰ।
ਛੱਡ ਕੇ ਜਾਣਾ।
ਹੋ ਕਿੱਥੇ ਹੁਣ ਫਿਰ ਦੱਸ ਜੀ।
ਫਰਕ ਬੜਾ।
ਨਹੀਂ ਦੇਣਾ।
ਚੱਲਣਾ ਨਹੀਂ।
ਹਾਂ,
ਵੀ ਨਹੀਂ ਹੈਗਾ, ਰਹਿਣ ਦੇ।
ਕੀ ਕਰੀਏ ਹੁਣ ਯਾਰ?
ਆ ਜਾ ਵੀ ਆ ਜਾ।
ਕੀ ਕਰੀਏ ਹੁਣ? ਕੀ ਕਰੀਏ ਹੁਣ? ਕੀ ਕਰੀਏ ਹੁਣ? ਭੱਜੀ ਗਏ।
ਚੱਲ ਲਾ ਤੂੰ ਕੁਛ, ਫਿੱਟ ਆ ਤੇਰੇ ਮੂੰਹ।
ਗੱਲ ਸੁਣ।
ਜੇ ਬੱਕਰੀ ਵਾਪਸ ਆਊ?
ਹਾਂ, ਵਾਪਸ ਆਊਗੀ ਜੇ ਫੰਡਰ ਹੋਈ ਤਾਂ ਕਾਲੇ, ਫਿਰ ਇਹ ਵੀ ਗੱਲ ਹੁੰਦੀ ਹੈ ਨਾ। ਹਾਂ, ਆਹ ਗੱਲ ਹੁੰਦੀ ਹੈ। ਕਿਉਂ ਜਿਹੜੀ ਗੱਲ ਆ ਚਾਰ ਬਸ ਠੀਕ ਹੈ, ਜੇ ਜਿੱਦੇ ਇਹ ਨਵੇਂ ਦੁੱਧ ਲੱਗੇ ਵੀਡੀਓ ਬਣਾਉਣਗੇ
ਸਬਰੀ ਹੋਈ ਆ ਬੱਕਰੀ।
ਬਈ ਹਾਂ ਕਰਕੇ ਅਸੀਂ ਬੱਕਰੀਆਂ ਵਾਲੇ ਆ।
ਦਿਖਾ ਦੇਣਗੇ।
ਇਹ ਸਾਹਮਣੇ ਵੀ ਸਾਡਾ ਕਿਹੜੇ ਵੇਲੇ ਬੂੜਾ ਮਾਰ ਜਾਣਾ।
ਤੇ ਨਹੀਂ ਤਾਂ ਫਿਰ ਇਹ ਆਪਦੀ- ਹਾਂ, ਐ ਤਾਂ ਜੇ ਹੁਣ 2.5 2 ਮਹੀਨੇ ਹੋ ਜਾਏ ਫਿਰ ਤਾਂ ਸਮਝ ਲੈ ਲੋਹੇ ਤੇ ਲੀਕ ਆ, ਫਿਰ ਤਾਂ ਗੱਭਣੀ ਹੁੰਦੀ ਹੈ। ਠੀਕ ਹੈ।
ਬੱਕਰੀਆਂ ਨਹੀਂ ਪਤਾ ਵੀ
ਹੁਣ ਮੇਰੇ ਘਰੇ
ਬਾਈ ਹੁਣ ਮੈਂ ਆਪਦੀ ਮਰਜ਼ੀ ਚੱਲਾਂ ਕਿ ਤੁਸੀਂ ਚਲਾਓਗੇ?
ਪਹਿਲਾਂ ਤੁਸੀਂ ਲਾ ਦਿਓ ਕੁਛ।
8000 ਦੀ।
ਲਓ ਵੀ ਤੇ ਭੱਜ ਗਿਆ।
ਉਹ ਨਹੀਂ ਮੰਨਦੀਆਂ ਤੂੰ ਉਰੇ ਆ।
ਉਹ ਚੌਲੇ ਨਹੀਂ ਖਾਂਦੀਆਂ। ਇਹਨਾਂ ਨੇ ਲਾਇਆਗਾ 8000 ਰੁਪਿਆ। ਗੱਲ ਸਮਝ ਗਿਆ? ਗੁੱਸਾ ਗੱਲਾਂ ਬੱਚੇ ਦੇ ਵਿੱਚ ਕੋਈ ਨਹੀਂ ਬਾਈ।
ਹਾਂ ਹਾਂ, ਗੁੱਸਾ ਤਾਂ ਕੀ ਹੈ?
ਕੋਈ ਕਿਸੇ ਦਾ ਨਾਲ ਪੰਜ ਪੈਸੇ ਲਾ ਦੋ, ਕੋਈ ਗੁੱਸਾ ਗੱਲ ਨਹੀਂ। ਆ ਫੜ, 8.5 ਦੀ ਬੱਕਰੀ ਦੇ।
ਨਹੀਂ।
ਉਹ ਹੋ ਗਿਆ, ਇੱਥੇ ਖੜਿਆ ਬੱਕਰੀ।
ਖੜਾ ਤਾਂ ਰਹਿ, ਭੱਜਣਾ।
15,500 ਦੀ ਦੇ।
ਤੇਰਾ ਵੀ 15 ਗਲਤ ਹੈ ਤੇ
ਨਹੀਂ ਨਹੀਂ।
ਬੱਕਰੇ ਇੱਥੇ ਮੰਡੀ ਖੜੇ ਨੇ, 15.5 ਬੱਕਰੀ ਉੱਥੇ ਵਿਕਿਆ ਗਈ ਵਰਗੀ।
ਇਹਨਾਂ ਦਾ ਵੀ ਗਲਤ ਹੈ।
ਉਹ ਤਾਂ ਵਿਕੀ ਜਾਂਦਾ ਸਾਰਾ ਕੁਝ ਐ ਤਾਂ ਚੀਜ਼ਾਂ ਦਾ।
ਬਾਈ ਹੁਣ 15.5 ਦੀ ਬੱਕਰੀ ਹੈਗੀ ਇਹ।
ਨਹੀਂ, ਇਹ ਤਾਂ ਮੈਂ ਤਾਂ ਆਪ ਕਹਿਣਾ ਵੀ ਇਹਦਾ ਵੀ ਗਲਤ ਹੈ ਤਾਂ ਉਹਨਾਂ ਦਾ ਵੀ ਗਲਤ ਹੈ ਲਾਉਣਾ।
ਕੋਈ ਗੱਲ ਨਹੀਂ, ਮੈਂ ਉਹਨਾਂ ਦਾ।
ਤੂੰ ਕਾਲੇ ਇੱਕੋ ਹੀ ਗੱਲ ਦੱਸ ਦੇ ਵੀ ਮੈਂ ਤਾਂ ਇਹ ਤੋਂ ਘੱਟ ਦਿੰਦਾ ਨਹੀਂ।
ਮੈਂ ਤਾਂ 16,000 ਰੁਪਈਆ ਮੰਗਿਆ।
ਮੈਂ ਤਾਂ ਯਾਰ ਕਿੰਨੇ ਮਰਜ਼ੀ ਮੰਗੀ।
15.5 ਦੀ ਦੇ।
ਇੰਨੀ ਦੀ ਹੈ ਨਹੀਂ।
ਆਈ ਨਹੀਂ ਆਇਆ ਅੱਜ।
ਦੇ ਫੜਾ।
ਤੈਨੂੰ 8.5 ਦਾ ਦਿਆ, 9 ਦੀ ਬੱਕਰੀ ਪਾ ਯਾਰ।
ਕਿੰਨੇ ਦੀ ਪਾਉਣੀ ਹੈ ਫਿਰ ਤੂੰ ਵੀ ਦੱਸ। ਇੱਕੋ ਹੀ ਤੂੰ ਫਿਰ ਇੱਕੋ ਹੀ, ਤੂੰ ਬਈ ਇੱਕੋ ਹੀ ਕਰ ਦੇ ਫਿਰ, ਤੂੰ ਜਾਇਜ਼ ਤੂੰ ਹੀ ਕਰ ਦੇ।
ਤੂੰ ਜਾਇਜ਼ ਗੱਲ ਕਰ। ਇੱਕੋ ਹੀ?
ਹਾਂ, ਜਮਾ ਸਹੀ।
ਪੂਰੇ 13,000 ਦੀ ਬੱਕਰੀ ਦੇ।
13 ਦੀ ਬੱਕਰੀ ਬਣਦੀ ਨਹੀਂ। ਤੈਨੂੰ ਗੱਲ ਪੂਰੀ ਆ ਲੈ, ਤੂੰ ਬਾਅਦ ਮਾਂ ਤੈਨੂੰ ਖੜਨਾ ਸੀ, ਮੈਂ ਆਪਦੀ ਲਾਗ ਲਾਉਂਗਾ ਬਾਈ। ਜਿਹੜਾ ਮੇਰਾ ਵਿਆਹ ਜਦੋਂ ਮੈਂ ਲਾਉਂਗਾ ਆਪਦਾ।
ਕੀ ਯਾਰ?
200 ਰੁਪਏ ਲਾਉਂਗਾ।
ਨਹੀਂ, 100 ਰੁਪਏ ਲੈ।
ਨਾ, 200 ਕਹਿ ਕੇ ਲਾਣਾ ਨਾ, ਐਂ ਤਾਂ ਇੱਥੇ ਜ਼ਿਆਦਾ ਮੈਂ 200 ਦੀ ਬਾਈ 500 ਰੁਪਏ ਦਿੰਦੇ ਨੇ ਇੱਕ ਬੱਕਰੀ। 10.5 ਦੀ ਬੱਕਰੀ ਹੋ ਗਈ ਯਾਰ।
ਦੇ ਚੱਕ।
ਚੱਲ ਦੇ ਯਾਰ ਪਰੇ ਹੁਣ, ਭੈਣ ਚੋ ਜ਼ਰੂਰੀ ਭੈਣ ਚੋ ਐਵੇਂ ਟੰਟਾ ਕਰੀ ਵਾਧੂ ਦਾ ਯਾਰ।
ਪੈਸੇ ਦੇ
ਦੇ ਪੈਸੇ ਗਣਾ ਬਈ।
ਲਓ ਬਾਈ, 10,500 ਦੀ ਹੋ ਗਈ ਆ ਬੱਕਰੀ।
ਗੱਬਣ?
ਹਾਂ।
ਕਿੰਨੇ ਚਿਰ ਦੀ?
ਧਾਰਾ ਮਾਰ ਕੇ ਦੇਖ ਲੈ। ਧਾਰ ਤਾਂ ਯਾਰ ਜਮਾ ਦੇਸੀ ਘਿਓ ਵਰਗੀ ਹੈ।
ਲਓ ਬਈ, ਆ ਬੱਕਰੀ ਹੋਈ ਆ ਪੂਰੀ 10,500 ਦੀ।
ਨਾ ਬਾਈ, ਪੈਸੇ ਦੇਖ, ਸਾਰਾ ਕੁਝ ਦੇਖ ਲੈ ਯਾਰ। ਆਪਾਂ ਹੁਣ ਆਪਾਂ ਘਰੇ ਕੱਖ ਨਹੀਂ ਪਾਉਣ ਲੱਗੇ ਨਾ।
ਤੇਰੇ ਨਾਲ ਤਾਂ ਗੱਲ ਹੀ ਨਹੀਂ ਹੈਗੀ ਯਾਰ।
1, 2, 3, 4, 5, 6, 7, 8, 1, 2, 3, 4, 5, 9। 9 ਹੋ ਗਏ ਨਾ?
9 ਹੋ ਗਏ, 9।
1, 2, 3, 4, 5, 6, 7, 8, 9, 10।
10 ਹੋ ਗਿਆ। ਕਿੰਨਾ ਹੋ ਗਿਆ?
ਪੂਰਾ 10 ਹੋ ਗਿਆ।
ਹੋ ਗਿਆ 10।
ਇੰਨਾ ਕਲਾ ਕਮਣੇ ਜਾਂਦੇ ਆ ਤੁਸੀਂ ਜਿੰਨਾ।
10 ਹੋ ਗਿਆ, 10।
10 ਹੋ ਗਿਆ, 10। ਕਿੱਦਾਂ?
ਠੀਕ ਹੈ, ਠੀਕ ਹੈ, ਵਧੀਆ।
ਲੈ ਕੇ ਬਸ।
3, 4, 5। ਲੈ ਵੀ 10,500 ਰੁਪਇਆ ਫੜ ਬਾਈ।
ਗਿਣ ਲਿਆ ਹੋ ਗਏ ਪੂਰੇ?
ਆ ਵੀ ਉਹਦਾ ਗਣ 500 ਰੁਪਇਆ। ਠੀਕ ਹੈ, ਆਹੋ ਜਾਣ ਕੀ ਦੱਸਦਾ ਹੈਗਾ ਯਾਰ।
ਨਹੀਂ, ਤੂੰ ਉਰੇ ਆ ਫਿਰ।
ਆਇਆ।
ਕਰਾ ਲੈ 12 ਲੱਖ
13,000 ਦਾ ਬੱਕਰਾ ਮੇਰਾ ਹੋ ਗਿਆ।
ਹੱਥ ਰੱਖ ਦੇ, ਸਹੀ ਕੱਢ ਓਏ।
ਆ ਜਾ ਹੁਣ।
ਸਹੀ ਕੱਢ।
ਕਹਿੰਦਾ 13,000 ਰੁਪਏ ਪੈਸੇ ਪੈਸੇ ਤਾਂ ਦਿਓ ਫਿਰ।
ਸਹੀ ਤਾਂ ਕੱਢੋ ਫਿਰ। ਨਾ ਬੋਲੀ ਨਹੀਂ ਨਾ ਬੋਲੀ ਨਹੀਂ।
ਹੋ ਗਏ ਫਿਰ ਤਾਂ।
ਤੇਰਾ ਤੇਰਾ ਨਾ
13 ਕਹਿੰਦੇ ਹਾਂ ਤਾਂ ਪੈਸੇ ਫੜ, 13 ਦੀ ਗੱਲ ਹੋ ਗਈ, ਥੋੜਾ ਲਾਉਣੀ ਫਿਰ ਹੁਣ।
13,000 ਰੁਪਏ ਕਹਿੰਦੇ ਨੇ ਬਾਈ। ਹੋ ਕਿੰਨੇ ਲੱਗੇ ਨੇ?
16 ਲੱਗਿਆ ਇਹ ਨਹੀਂ ਆਪਣੇ ਚੱਲਦਾ 16 ਵੀ ਦੇ।
ਯਾਰ ਘਰ ਦੱਸਾਂ ਗੱਲ ਕੀ ਹੈ, ਲੱਗ ਗਿਆ ਹੋਊਗਾ। ਇੱਕ ਮੈਂ ਬੜਾ ਮੇਰੀ ਗੱਲ ਸੁਣ ਲੈ, ਤੂੰ ਬੰਦਾ ਗਿਆਨੀ ਬੰਦਾ ਯਾਰ, ਜਿਹੜਾ ਘਰੇ ਕੋਈ ਸੁਣਾ ਕੱਲਾ ਖੜਾ ਹੁੰਦਾ। ਗੱਲ ਸਮਝ ਗਿਆ?
ਬੀਬੀ ਲੱਗ
ਕੱਲੀ ਕੱਲੀ ਮੈਂ ਖੜੀ ਹੋਵੇ ਐ ਬੜੀ ਮੈਂ ਹੈ ਯਾਰ, ਜਦੋਂ ਮੰਡੀ 'ਚ ਬਾਗੀ ਆ ਫਿਰ ਮਾੜੀ ਮਾਂ ਕੋਈ ਪੁੱਛਦੀ ਨਹੀਂ।
ਵੱਡੀ ਲੱਗਦੀ ਹੈ।
ਹੁਣ ਤੂੰ ਵੀ ਹੋਰ ਹੈ।
ਮੈਂ ਤਾਂ ਕਹਿੰਦਾ ਤੇਰਾ ਵਿਕ ਜੇ ਯਾਰ, ਫਿਰ ਮੈਂ ਕੋ ਹੋਰ ਆ।
ਨਾ ਗੱਲ ਤਾਂ ਸਹੀ ਹੈ, ਫਿਰ ਬਨ ਬੋਨੀ ਮੂਰਤਾਂ ਆਉਂਦੀਆਂ, ਫਿਰ ਅਗਲਾ ਉਹਨੂੰ ਥੋੜੀ ਦੇਖੂਗਾ ਅਗਲਾ।
ਹਾਂ, ਅਲੱਗ ਖਾਣਾ ਕੀ ਜਾਂਦਾ ਜਿਹੜਾ ਕਰਾਇਆ ਨਾ ਫਿਰ ਤੁਸੀਂ ਤੇਰਾ ਲਾਇਆ।
13 ਦਾ ਤਾਂ ਹਾਂ ਨਹੀਂ ਹੈ ਬਸ 13,000 ਦਾ।
ਚਲ ਕੋਈ ਨਹੀਂ ਨਾ ਤੂੰ
ਦਾ ਦੇ
ਗੱਡੀ ਲੇਖਾ ਬੱਕਰਾ ਬਾਰੇ।
ਘਰੇ ਜਾ ਕੇ ਕਹਿਣਗੇ ਤੂੰ ਤਾਂ
ਆ ਫੜ 14 ਦਾ ਬੱਕਰਾ ਪਾ ਯਾਰ। ਜਦੋਂ ਤੂੰ ਘਰੇ ਘਰੇ ਤੇਰੀ ਆਇਆ ਫਿਰ ਅੱਡ ਗੱਲ ਹੈ। ਹੈਂ ਯਾਰ ਤੇ ਲਾਇਆ ਤੂੰ ਕਿੰਨੇ ਕਿੰਨੇ ਕਹਿੰਦਾ ਯਾਰ?
ਚੱਲ ਕੋਈ ਨਹੀਂ, ਕੋਈ ਕੋਈ ਤਾਂ ਲਾਇਆ ਆ ਕੇ।
ਲਾਉਣਾ ਹੈਗੀ ਆ
ਦੋਨੇ ਗੱਬਣਾ ਨੇ।
ਉਹ ਤਾਂ ਆਹ ਨਹੀਂ ਗੱਬਣਾ, ਉਹ ਚੱਟ ਦੀ ਜਾਂਦੀ ਹੈ।
ਉਹ ਗੱਬਣ ਹੈ। ਉਹ ਹੁਣ ਲੱਗੀ ਕਿਹੜੀ?
ਪਤਾ ਐਸਾ ਪੱਕਾ ਜਿਹਾ ਕਿੰਨੇ ਲਾਵਾਂ ਓਏ?
ਪਰਸੋਂ ਚੌਥੇ ਲੱਗੇ।
ਤੂੰ ਆ ਦੇ ਬਸ।
ਲੈ ਫੜ ਓਏ, ਫੜ 19 ਉਹਦੇ ਪਾ ਯਾਰ।
ਚਾਚਾ ਯਾਰ ਮੇਰੀ ਸੁਣ, ਪੱਕੀ ਜੀ ਗੱਲ ਕਰਕੇ।
ਤੇ ਪੱਕੀ ਹੁਣ ਕੀ ਕਰਾਂ ਯਾਰ?
ਉਹ ਤਾਂ 9-9 ਹਜ਼ਾਰ ਦੀਆਂ ਬੱਕਰੀਆਂ ਨੇ, ਤੂੰ ਮੈਨੂੰ ਐਂ ਦੱਸ, ਇਹਨੂੰ ਤਾਂ
ਉਹ ਹਦਾ ਕੰਮ ਮਾਤਾ ਚਲਾਈ ਆ, ਫਿਰ ਗੁੱਸਾ ਕਰਕੇ।
ਇਹ ਗੁੱਸਾ ਤਾਂ ਤੇਰੇ ਤੇ ਕਾਹਦਾ ਗੁੱਸਾ? ਗਲਤ ਐ ਵੀ ਇਹਨੇ ਤਾਂ ਫਿਰ ਵੱਢਣ ਵਾਲੇ ਆ ਖੜਾ ਕੋਲੇ ਫਿਰ ਫਕਾ ਦਾ।
ਲਾਉਣਾ ਯਾਰ ਅਗਲੇ ਨੇ ਉਹਦੀ ਵੀ ਰਹਿ ਲੈਣੀ ਆ।
ਮਾਤਾ ਯਾਰ ਹੁਣ
ਉਹ ਕਾਟੂ ਵਾਲਾ ਮੁੱਲ ਨਾ ਨਾ।
ਕਿੰਨੇ ਦਾ ਕਹਿੰਦਾ ਤੂੰ?
ਗੱਲ ਬਣਨੀ ਨਹੀਂ।
ਬਣ ਜੂ।
ਨਹੀਂ ਬਣਨੀ।
ਬਣ ਜੂ।
ਨਹੀਂ ਬਣਨੀ।
ਬਣ ਜੂ।
ਤੂੰ ਪੱਕੇ ਲਾ ਦੇ ਯਾਰ, ਬਣੀ ਵੀ ਇਹ ਗੱਲ ਤਾਂ ਫਿਰ ਪੱਕੇ ਲਾ ਦੇ ਆਪ ਹੀ ਤੂੰ ਬਸ।
ਲੈ ਫੜ ਤਾਂ ਪੂਰੇ 20 ਦਾ ਬੱਕਰਾ ਪਾ ਯਾਰ। ਹੁਣ ਪੱਕੇ ਨੂੰ ਕਰਾਂ ਮੈਂ ਹੁਣ ਇਹ 2000 ਰੁਪਏ ਦਾ ਚੱਕਦਾ ਮੈਂ ਤਾਂ।
ਇਹਨੇ ਵੀ ਵੇਚਣਾ ਜਰਾ ਗਾਹਾਂ।
ਮੈਂ ਵੀ ਵੇਚਣੀ।
ਇਹਨੇ ਕਿਹੜਾ ਆਪ ਲੈਣਾ, ਇਹਨੇ ਵੀ ਗਾਹਾਂ ਵਪਾਰ ਕਰਨਾ, ਨਫਾ ਕੱਢਣਾ।
ਚਲੇ ਤਾਂ ਮੈਂ ਹੱਕ ਤਾਂ ਹੱਕਣੀਆਂ ਤਾਂ ਹੈ ਨਹੀਂ ਛੋਟੇ ਫੜ ਕੇ ਹੈ ਨਾ ਗੱਲ ਉਹਦਾ।
ਇਹਦਾ ਐਵੇਂ ਇੱਥੋਂ ਲੱਦ ਕੇ ਵਿਚਾਰਾ ਇਹ ਗਾਹਾਂ ਵੇਚ ਲੂ।
ਚੱਲ ਹੁੰਦਾ ਯਾਰ।
ਹਾਂ, ਜਦ ਤੁਸੀਂ ਵੀ ਗਾਹਾਂ ਲੈ ਕੇ ਆਉਂਦੇ, ਰੋਟੀਆਂ ਤੁਸੀਂ ਦੇਣੀਆਂ ਨੇ ਯਾਰ।
ਇਹ ਤਾਂ ਰੋਟੀ ਦਾ ਮਸਲਾ ਹੈ।
ਉਹ ਤਾਂ ਬਾਹਰ ਲੰਮਾ ਚੌੜਾ ਕੰਮ ਤਾਂ ਹੈ ਨਹੀਂ ਯਾਰ।
ਬਣਨੀ ਨਹੀਂ ਇਹ ਫੜਾ ਦੇ।
ਜਾਂ ਜਿੱਥੇ ਤੁਸੀਂ ਝਾਕ ਕਰੋ ਉੱਥੇ ਨਹੀਂ ਚੜਦਾ ਹੈਗਾ ਇਹ।
ਇਹਨੂੰ ਫਿਰ ਸਾਈ ਫੜਾ ਦੇ ਵਾਪਸ, ਫਾਇਦਾ ਕੀ ਹੈ?
ਚੱਲ ਆਪਾਂ ਦਾ ਕੀ
ਲੱਗੀ ਹੋਇਆ ਕੋਈ।
ਸਾਈ ਤਾਂ ਚੱਲ ਕੋਈ ਮੇਰੇ ਨੂੰ ਕਿਤੇ ਲੱਭੀ ਚਾਹੀਦਾ ਨਾ ਵੀ ਮੈਂ ਲੈ ਕੇ ਭੱਜਦਾ ਵਿਚਾਰੇ ਦੀ।
ਹਾਂ।
ਚੱਲ ਫਿਰ ਰਹਿਣ ਦੇ, ਆ ਜਾ ਤੂੰ।
ਨਾ ਫੜ ਓਏ, 21 ਦਾ ਦੇ।
ਬਾਈ ਦੇ ਦੇ ਚੱਲ ਜਰਾ।
ਉਹ ਭਾਵੇਂ ਦਾ ਬੰਦੂਕ ਕਰ ਉਹਨਾਂ ਦਾ ਮੇਰੇ ਕਿਤੇ ਮੂੰਹ ਕਰ ਲੈ।
ਮੈਂ ਕਰਦਾ ਨਹੀਂ।
ਲੈ ਫੜ, ਬਾਈ ਦਾ ਦੇ।
ਨਾ।
ਉਹ ਦੇਵੇਂ ਕਿੱਥੇ ਹੁਣ ਤੂੰ? ਇਹ ਹਟ ਜਾ ਹੁਣ ਯਾਰ, ਬੱਕਰ ਲੈ ਕੇ ਜਾਵਾਂ ਯਾਰ, ਮੁੱਲ ਲਾ ਕੇ ਜਾਊਂਗਾ ਜੇ ਭਾਵੇਂ ਤੂੰ ਕੋ ਮਰਜ਼ੀ ਨਹੀਂ ਠੋਕਦਾ ਹੁਣ ਬੰਦੇ ਆ।
ਕਿਵੇਂ ਨਾ ਨਾ ਬੰਦੇ ਲੈ ਕੇ।
ਉਹ ਠੋਕਦਾ।
ਧੱਕਾ ਕੋਈ ਨਹੀਂ, ਤੇਰੀ ਸਾਈ ਤੈਨੂੰ ਵਾਪਸ ਦੇ ਦਾਂਗੇ।
ਉਹ ਠੋਕਦਾ।
ਜਮਾ ਟੈਨਸ਼ਨ ਨਾ।
ਠੋਕਦਾ 23,000 ਦੇਣੀਆਂ ਨੇ।
ਨਾ।
ਹਾਂ, ਕਿੱਥੇ ਦੇਣੀਆਂ ਨੇ ਹੋਦਾ?
ਨਹੀਂ ਨਹੀਂ।
ਉੱਥੇ ਉੱਥੇ ਫਿਰਦਾ।
ਯਾਰ ਮੈਨੂੰ ਪਤਾ ਹੈ ਕਿੱਥੇ ਪਤਾ ਹੈ।
ਬਸ ਆ ਜਾ ਫਿਰ।
ਹੈਂ, ਇਹ ਥੱਲੇ ਫਿਰਦਾ ਹੈ। ਉੱਥੇ ਉੱਥੇ ਹੋਵੇ ਜੇ ਗੱਬੜਿਆ ਲੈਗਾ ਨਾ ਦੇਖੇ ਨਾ ਕਰੇ ਭਾਂਦਾ ਯਾਰ।
ਆ ਯਾਰ ਆ।
ਗਿੱਦੜ ਜਾ ਉਹ ਲੈ ਜਾਊ।
ਹਾਂ, ਇੰਨੇ ਪੈਸੇ ਮਾਂ ਜਾਇਜ਼ ਅਸੀਂ ਯਾਰ, ਜੇ ਕੋਈ ਪੱਕਾ ਹੀ ਤੈਨੂੰ ਉਹਦੇ ਮਾਰ ਡੰਡਾ ਹੁਣ ਮਾਰ ਦੇ ਬੱਕਰੀ ਦਾ।
ਇਹਦਾ ਮਾਨਾ 23,000।
ਬਾਈ 23।
ਮਹੀਨੇ ਬਾਅਦ ਅੱਗੇ ਆਪਣੇ ਕਰ
ਹਾਂ ਤੋਂ ਆਇਆ ਨਾ ਦੂਰ।
ਆਪਣਾ ਸਾਹ ਲੇਗਾ ਫਿਰ।
ਪੈਸੇ ਵਾਲੇ ਨੇ ਨਾ। ਲਾ ਕੀ ਲਾਉਣਾ ਤੂੰ ਲਾ।
ਬੱਬੂ ਆਪੇ ਕਰ ਲੇਗਾ।
ਬਾਬਾ ਮੇਰੀ ਗੱਲ ਸੁਣ ਲੈ, ਤੇਰਾ ਕੋਈ ਠੱਗੀ ਵਾਲਾ ਕੰਮ ਨਹੀਂ।
ਮੈਂ ਠੱਗਿਆ?
ਨਾ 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 ਨਾ, ਜਿਵੇਂ ਤੂੰ ਪੈਸੇ ਨੂੰ ਕਹਿੰਦੇ ਆਪਾਂ ਤੇਰੀ ਇਮਾਨਦਾਰੀ ਹੈ।
ਪੈਸਾ ਬੁਣਾ ਕੋਈ ਚੱਕਰ ਨਾ।
ਤੇਰੇ ਪਿੰਡ ਜਾਂਦੇ ਰਹੇ ਨੇ ਤੇਰੇ ਸਾਹਮਣੇ।
ਆਓ ਰੱਬਾ।
ਤੇਰਾ ਉਹ ਗੱਲ ਨਹੀਂ ਜਿਹੜੀ
ਯਾਰ ਜਦੋਂ ਤੇਰੇ ਨਾਲ ਗੱਲ ਯਾਰ ਪੈਸੇ ਦਾ ਤੈਨੂੰ ਮੈਂ ਪਹਿਲੀ ਕਿਤੇ ਯਾਰ ਇਹ ਬੰਦਾ ਦੇਖ ਕੇ ਕਹਿਣਾ ਪੈਂਦਾ ਬਾਈ, ਐਨੇ ਫਿਰ 20 20 ਹਜ਼ਾਰ ਦੇ ਹੁਣ ਕਾ ਦੇ।
ਪਿੱਛੇ ਲੰਘਣਾ ਮੈਂ ਤਾਂ ਦਿੰਦਾ ਨਹੀਂ।
ਕੁਛ ਉਹਦਾ ਫਾਇਦਾ ਕੀ?
ਬਾਈ ਬਥੇਰੇ ਜਦੋਂ ਤੋੜ ਕੇ ਬੋਲੇ ਭਾਨਾ ਲਊਗਾ, ਉੱਥੇ ਪੈਸੇ ਮੁੜਦੇ ਨੇ। ਹੋ ਜੀ।
ਸਹੀ ਗੱਲ ਹੈ।
ਜਿਹਨੇ ਹੁਣ 40 ਮੰਗੇ ਨਾ, ਹੁਣ ਕਿੰਨਾ ਮੰਗਿਆ? 23,000 ਹੋ ਗਈ ਜੀ ਮੇਰੇ ਇੰਨੇ ਦੀ। ਉਹਦਾ ਐਸਾ ਲਾਓ ਵੀ ਪੈਸੇ ਆਉਂਦੇ ਨੇ। ਲਾ ਬਾਬਾ, ਕੀ ਲਾਉਣਾ ਤੂੰ? ਉਹ ਬੱਚਾ ਉਹਦੇ ਮਾਰ, ਉਹ ਲੈਣੇ, ਉਹ ਲਾ ਲੈ। ਕਹਿੰਦਾ ਬੱਕਰਾ ਮਗਰ ਭਗਵਾਨ ਸਿਆ।
14,000 ਦੇ ਬਾਈ।
ਅੱਛਾ, ਬਾਕੀ ਦੀਆਂ ਗੱਲਾਂ ਛੱਡੋ ਹੈ।
ਹਾਂ।
ਦਿਲ ਸਾਫ਼ ਹੋਣਾ ਚਾਹੀਦਾ।
ਹਾਂ।
ਇਹ 14 ਦੇ 14 ਹੀ ਲੈ ਜਾ, ਇਹ 12 ਦੇ 12 ਹੀ ਲੈ ਜਾ। ਮਿੱਠੂ, ਤੈਨੂੰ ਕੋਈ ਜਵਾਬ ਨਹੀਂ।
ਨਹੀਂ, ਜਵਾਬ ਨਹੀਂ ਬਾਈ, ਜਦੋਂ ਤੈਨੂੰ ਕੋਈ ਰੋਟੀ ਦਿੰਦੀ ਐ।
ਨਾ ਨਾ।
ਇਹ ਤਾਂ ਹਾਂ ਕਰੀ ਯਾਰ।
ਨਹੀਂ ਨਹੀਂ, ਰੋਟੀ ਵਾਲੀ ਬੱਕਰੀ ਬੜਾ ਸਾਰੇ ਜੋ ਆ ਛਾਂਟ ਕੇ ਲਿਆ ਸੀ ਇਹਨੂੰ। ਇਹਦਾ ਬੱਕਰੇ ਹੱਥ ਲਾਉਂਦੇ ਕੋ ਪਚੋਲਾ ਖੜੀ ਹੈ ਵਿੱਚ।
ਕਿਹੜੀ ਫੜੀ ਐ?
ਉਹ ਸੋ ਦਿਖੀ ਜੀ।
ਐਂ ਤਾਂ ਵਿੱਚ ਹੁੰਦੀ ਨਹੀਂ ਯਾਰ, ਐਂ ਤਾਂ ਕੋਈ ਮਾੜੀ ਵੀ ਹੁੰਦੀ, ਚੰਗੀ ਵੀ ਹੁੰਦੀ ਐ।
ਹੈਂ?
ਫਿਰ ਤੂੰ ਕਿੱਥੇ ਕਹਿੰਦਾ ਹੁਣ ਯਾਰ?
ਨਹੀਂ ਬਣਨਾ ਨਹੀਂ ਵੀਰੇ। ਜੇ ਬਣਨਾ ਹੁੰਦਾ ਮੈਂ ਤੈਨੂੰ ਇਹ ਨਹੀਂ ਕਹਿੰਦਾ ਵੀ ਮਿੱਠੂ ਬਣੂ।
ਯਾਰ 6,000 ਦਾ ਫਰਕ ਪਿਆ ਜੀ ਯਾਰ। ਬੱਕਰੀ ਨਾ 20,000 ਦੀ ਕਹਿੰਦਾ ਝਾਕ ਕਰਦਾ ਤੂੰ।
ਨਾ ਨਾ, ਭੈਣ ਨੇ 20 ਦੀ ਬੱਕਰੀ।
ਸਾਨੂੰ ਪਤਾ ਵੀ ਇੱਥੇ ਬੰਦਾ ਖੜਦਾ ਹੁੰਦਾ ਹੈ।
ਆਪਾਂ ਤਸੱਲੀ ਦੇਵਾਂਗੇ।
ਨਸ਼ੱਲੀ ਕਾਹਦੀ ਯਾਰ, ਗਾਹਾਂ ਇੱਕ ਥਣ ਖੜ ਕੇ ਫਿਰ ਨਸ਼ੱਲੀ ਹੈ ਤੇਰੀ।
ਹੋਵੇ ਨਾ।
ਹਾਂ, ਇਹ ਕਹਿੰਦਾ ਨਸ਼ੱਲੀ ਨੂੰ।
ਤਸੱਲੀ ਦਾ
ਇਹਦਾ ਗਾਹਾਂ ਠੇਕਾ ਘਰ ਲਈ ਜਾਂਦਾ ਹੈ।
ਟਰੱਕ ਥੱਲੇ ਵੀ ਆ ਸਕਦੀ ਹੈ ਜਾਂਦੀ।
ਗਾਹਾਂ ਜਾਂਦੀ ਚਾਹੇ ਰੰਡੀ ਹੋ ਜਾਏ।
ਬੰਦਾ ਵੀ ਆ।
ਨਹੀਂ, ਇਹਦਾ ਗਾਹਾਂ ਘਰ ਤੋਂ ਜਾਂਦਾ ਹੈ।
ਅੱਛਾ।
ਇਹਦਾ ਕੋਈ ਜ਼ਿਆਦਾ ਪਤਾ ਨਹੀਂ, ਸਾਹ ਹੋ ਜਾਂਦਾ ਇੱਥੇ ਆਦਾ ਸਹੀ ਕਰਕੇ ਦਿਓ।
ਹਾਂ, ਦੱਸੋ ਜੀ ਹੁਣ ਫਿਰ।
ਲਓ ਜੀ।
ਆ ਲਾ ਦੇ ਟੰਬਾ ਆ।
ਕੋਈ ਨਹੀਂ ਤਾਂ ਰੱਖ ਲਾ 50 ਦਾ, ਇਹਨੂੰ ਹੀ ਛੱਡ ਦੇ ਯਾਰ। ਹਾਂ ਨਾ ਦੱਸ ਦੇ ਯਾਰ।
ਨਹੀਂ ਬਣਨਾ ਨਹੀਂ ਵੀਰੇ।
ਹੋਰ ਕਿਵੇਂ ਬਣੂ ਯਾਰ?
ਨਾ, ਜੇ ਬਣਨਾ ਹੁੰਦਾ ਮੈਂ ਤੈਨੂੰ ਕਹਿੰਦਾ ਫੜ ਲੈ ਕੰਮ।
ਅੱਛਾ।
ਹਾਂ, ਮੈਂ ਵੀ ਹਰਖਿਆ ਜੇ।
ਪੂਰੇ 15 ਦੀ ਬੱਕਰੀ ਪਾ ਯਾਰ।
ਨਾ ਨਾ, ਹਾਏ ਹਾਏ।
ਖੜਾ ਹੋ, ਬਹਿ ਕੇ ਨਹੀਂ ਸੌਦਾ ਹੁੰਦਾ।
ਨਹੀਂ, ਸੌਦਾ ਤਾਂ ਬਹਿ ਕੇ ਹੁੰਦਾ।
ਨਹੀਂ, ਖੜੇ
ਠੰਡੇ ਸੁਭਾਅ ਨਾਲ। ਹਾਂ।
ਇਹ ਕਿਹੜਾ ਗੁੰਗਾ?
ਤੇਰੇ ਵਾਸਤੇ ਹੈ।
ਬੋਲਿਆ ਹੀ ਜਾਂਦਾ, ਬੋਲੀ ਤਾਂ ਜਾਂਦਾ।
ਹੁਣ ਇਹ ਕੀ, ਇਹਨੂੰ ਮੈਂ ਨਹੀਂ ਜਾਣਦਾ, ਇਹ ਮੈਨੂੰ ਜਾਣਦਾ। ਪਰ ਜੇ ਆਪਾਂ ਕੋਈ ਉਧਰ ਉਧਰ ਹੋ ਵੀ ਤਾਂ ਲਾ ਦੂਗਾ ਜਦੋਂ ਮਗਰ ਚਲੋ।
ਇਹਨੂੰ ਤਾਂ ਸਾਰੇ ਜਾਣਦੇ ਨੇ।
ਦੱਸ ਫਿਰ। ਖੜੇ ਰਹਿਣਗੇ। ਇਹ ਕਰ ਯਾਰ, ਤੇਰਾ ਗਰੀਬ ਹੁੰਦਾ ਯਾਰ ਤੂੰ।
ਮੇਰੇ ਹਣਾ ਮੇਰੇ ਬੱਸਾਂ ਚੱਲਦੀਆਂ।
ਤੂੰ ਜੱਟ ਨਹੀਂ ਹੈ, ਤੂੰ ਜੱਟ ਦਾ ਫਰਕ ਨਹੀਂ ਹੈਗਾ ਯਾਰ।
ਗੱਲ ਸਹੀ ਹੈ, ਇਹਦੇ ਕੀ ਟਰਾਲੇ ਚੱਲਦੇ ਨੇ, ਇਹ ਵੀ ਵਿਚਾਰਾ ਹੋਈ।
ਟਰਾਲੇ ਨਹੀਂ ਹੈਗਾ, ਫਰਕ ਤਾਂ ਹੈਗਾ ਯਾਰ।
ਫਰਕ ਕਿਉਂ ਹੈ?
ਫਰਕ ਤਾਂ ਹੈਗਾ।
ਫਰਕ ਜੇ ਹੁੰਦਾ ਮੈਂ ਤੈਨੂੰ ਕਹਿੰਦਾ ਵੀ ਲੈ ਜਾ।
ਉਹ ਫਿਰ ਕਿੰਨੂ ਕਿੰਨੇ ਕਹਿੰਦਾ ਯਾਰ, ਐਂਡ ਦੱਸ ਦੇ ਮੌਕਾ ਯਾਰ ਫਿਰ ਤੂੰ।
ਕੀ ਬਣਨਾ?
ਫਰਕ ਤਾਂ ਹੁਣ ਆਇਆ ਤੇਰੇ ਸਿਰ ਤੇ।
ਯਾਰ ਵੇਚਦਾ ਨਹੀਂ ਮਿੱਠੂ, ਜਿਹੜਾ ਕਹੀ ਜਾਂਦਾ ਬਣਨਾ ਨਹੀਂ ਬਣਨਾ।
ਹੈਗਾ ਯਾਰ।
ਠੀਕ ਹੈ, ਘਟੇ ਨਾ। ਹਾਂ ਹਾਂ।
ਫਰਕ ਤਾਂ ਤੂੰ ਕੱਢੇਗਾ।
ਨਹੀਂ ਤਾਂ ਖੜ ਜਾ, ਤੈਨੂੰ ਪੈਸਾ ਕਿੱਥੇ ਤੋਂ ਤੋੜ ਕੋ ਹੈ।
ਹਾਂ।
ਬਾਈਆਂ ਨੇ ਬੱਕਰੇ ਦਾ।
ਖੇਤੀ ਵਾਲੇ ਬੰਦੇ ਆ, ਸਾਨੂੰ ਇਹਨਾਂ ਗੱਲਾਂ
ਜੇ ਇੱਥੇ ਹੁੰਦਾ ਨਾ ਬਾਈ, ਜੇ ਇੱਥੇ ਬੱਕਰਾ ਹੁੰਦਾ।
ਅੱਛਾ, ਦੱਸ ਵੀ ਦੇਣਾ ਨਹੀਂ ਮੈਂ ਮੁੱਲ।
ਕੰਮ ਵਾਲੇ ਬੰਦੇ ਆ, ਸਾਨੂੰ ਤਾਂ ਇਹ ਅੱਕ ਗਏ ਇਸ ਤਾਂ ਯਾਰ।
ਸਹੀ ਕੱਢ ਯਾਰ। ਕੋਈ ਗੱਲ ਨੀ, ਅੱਕ ਕੇ ਨਹੀਂ ਕਹੂੰਗਾ ਮੰਨਦਾ ਹੁੰਦਾ।
ਨਾ ਨਾ, ਸਾਨੂੰ ਸ਼ੌਕ ਹੀ ਨਹੀਂ ਇਹਨਾਂ ਦਾ ਕੰਮ।
ਲੈ ਅੱਕ ਕੇ ਫਿਰ ਤੁਸੀਂ ਨਾ ਸੁਣਨੇ ਛੱਡ ਜਾਓ।
ਛਡਾ ਲਾ, ਸੁਣੇ ਛਡਾ ਲਾ।
ਦੱਸੋ ਕਿੰਨੇ ਲਾਵਾਂ ਓਏ?
ਮੈਂ ਤਾਂ ਝੂਠ, ਮੈਂ 16 ਲਾਇਆ, ਪਰ 14 ਲਾਇਆ, ਮੈਂ 16 ਲੈ ਲੈ।
ਅੱਛਾ।
ਕਹਿੰਦਾ ਮੰਗੂ ਤੇਰੇ ਮਾਲ ਚ 40 ਮੰਗ ਤੇ 35।
ਆ ਦੇਖ, ਦੱਸ।
ਲੈ ਬਈ, ਮੇਰੀ ਗੱਲ ਮੰਨੋਗੇ? ਮੈਂ ਤਾਂ ਆਪਦੀ ਲਾਗ ਲੈਣੀ ਆ ਭਰਾਵਾ, ਕਹਿ ਕੇ ਲੈਣਾ ਜਿਹੇ ਬੰਦੇ ਕੋਲ ਥੋੜਾ ਕਾਲੇ ਕੀ ਲੱਖ ਹੈ।
ਕੋਈ ਗੱਲ ਨਹੀਂ, ਉਹ ਤਾਂ ਸਾਨੂੰ ਪਤਾ, ਹੁਣ ਵੀਡੀਓ ਦੇਖਦੇ ਰਹਿੰਦੇ।
ਹਾਂ, ਜਦੋਂ ਮੱਥਾ ਮਾਰ ਵਿਚਾਲੇ ਕੋਈ ਲੈ ਉਹਦੇ ਕਰ। ਕਿੰਨੇ ਲਾਏ ਨੇ?
16.5 ਬੱਕਰੇ ਦੇਣਾ। ਉਹ ਹੱਥ ਖੋਲ ਲਾ ਕੋੜੀ ਆਇਆ ਕਦੋਂ ਜਨਾ ਮਾੜਾ ਹੁੰਦਾ 17,000 ਦਾ ਹੋ ਗਿਆ। ਦੇ ਲਾ, ਟਾਈਮ ਹੁੰਦਾ ਕੋਈ ਇਹ ਟਾਈਮ ਹੁੰਦਾ।
ਤੇ ਬਸ ਹੁਣ ਬਹੁਤ ਹੈ ਜੀ।
ਲਾ ਦੇ ਯਾਰ, ਕਿਤੇ ਲਾਇਆ ਮੈਨੂੰ ਦੱਸ ਦੇ।
17,000 ਉਰੇ ਆ ਭਾਈ।
ਮਰ ਦੱਸ ਦੇ।
ਆ ਬੱਕਰਾ ਦੇਖਾ।
17,000 ਲਾ ਤਾ।
ਹਾਂ।
ਵਜਨ ਨਹੀਂ ਹੈਗਾ ਬੱਕਰੇ ਦਾ।
ਬਾਈ ਕੀ ਕਹਿੰਦਾ ਹੁਣ?
ਇਹਦਾ ਹੁਣ ਬਾਈ
ਬਾਈ ਤਾਂ ਹੁਣ 25 ਕਹਿਣ ਲੱਗਿਆ, ਹੁਣ 25 ਚੱਕਦੇ ਤਾਂ ਵਿਕਦਾ ਨਹੀਂ। ਮੈਂ ਕਿਹਾ ਬਾਈ ਇੰਨਾ ਵਜਨ ਨਹੀਂ ਹੈਗਾ।
ਇਹ ਲਹੂ ਵਿੱਚ ਲਹੂ ਨਾ ਹੈਗਾ।
ਦੇਖ ਓਏ, ਉਹਦਾ ਹੁਣ ਪਸੀਨਾ ਪਿਆ ਬਾਈ ਦੇ ਦੇ ਯਾਰ। ਪਹਿਲਾਂ ਮਾੜੀ ਕਲਕ ਜੀ ਹੋਰ ਮਾਰ ਦੇ ਇੱਕ।
ਫੇਰ ਤੇਰਾ ਯਾਰ ਹੁਣ ਝੱਲੂ ਫੇਰ ਹੀ ਹੈ।
ਲਿੱਸਿਆ ਬੱਕਰਾ।
ਦੰਦ ਕਿੰਨਾ ਪ੍ਰਕਾਸ਼ ਹੋਇਆ?
ਪੂਰਾ ਦੰਦ ਹੈ।
ਲੱਸੇ ਦਾ ਲੱਸਾ ਮਗਰ ਲਾ।
ਓ ਜੀਰੇ 17,000 ਰੁਪਏ ਲਾਤਾ ਬਾਈ।
ਹਾਂਜੀ।
17,000।
ਕਿਤੇ ਲਾਲ ਤੇ ਬਾਈ ਕੀ ਕਹਿੰਦਾ?
ਹਾਂ। ਇਹ ਤਾਂ ਕਹਿੰਦਾ 35 ਘੱਟ ਦੇਣਾ ਨਹੀਂ।
ਫਰਕ ਵਾਲਾ ਪੈਸੇ ਦਾ ਫਰਕ
ਚਲੋ ਮੰਗੋ ਤੇ ਲੱਖ ਮੰਗੀ ਜਾਵੇ ਹੋ ਗਿਆ।
ਫਰਕ ਵਾਲਾ ਅੱਧ ਦਾ ਫਰਕ ਪਿਆ।
ਅੱਧੀ ਹੈ। ਅੱਧ ਤੋਂ ਵੀ ਟੱਪ ਗਈ ਗੱਲ।
ਬਾਈ ਹੁਣ ਤੇਰਾ 35 ਹੈ।
ਚਲੋ ਮਾਲ ਦਾ ਬਾਈ।
ਕਿੰਨਾ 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 ਕਿੰਨਾ?
25 ਦਾ।
25 ਦੇ ਨਹੀਂ, ਥੱਲੇ ਆ 20 ਤੋਂ।
25 ਗੱਲਾਂ ਬਾਈ ਕਿਹੜਾ ਵਜਨ ਹੈ ਸਾਰਾ।
ਕਿੰਨੇ ਲਾਤੇ ਦਾ?
17,000 ਰੁਪਏ ਲਾਤਾ।
20 ਦਾ ਨਹੀਂ ਬਾਈ, ਆਪਾਂ ਹੀ ਮੁੱਲ
18,000 ਦਾ ਲਾਓ ਯਾਰ। 18,000।
ਲੈਂਦਾ ਨਹੀਂ ਹੈਗਾ ਇਹ
ਨਹੀਂ।
ਹਾਂ।
ਹਾਲ ਚੱਲਦਾ ਨਹੀਂ।
ਨਹੀਂ ਲੈਣਾ ਇੰਨਾ ਚਾਚਾ, ਵਿੱਚ ਵਜਨ ਨਹੀਂ ਹੈਗਾ।
ਆ ਲੈ ਉਰੇ ਆ।
ਚੱਲ ਲੂਗਾ।
ਨਹੀਂ ਨਹੀਂ।
18.5 ਹੋ ਗਿਆ। ਪਿੱਛੇ ਕੋ ਹਟਦਾ ਮੇਰਾ ਭਾਈ ਯਾਰ, ਪਿੱਛੇ ਕੋ ਹਟਦਾ, ਪਿੱਛੇ ਕੋ ਹਟਦਾ। ਉਹ ਲੈ ਦਾ ਹੁਣ ਉਹ ਜਮਾ ਪਿਆ ਪਿਆ ਉਹ ਕੰਮ।
ਕੋਈ ਨਹੀਂ ਮਾਰ।
ਓਏ ਉੱਤੇ ਆ ਪਿਆ ਕੰਮ, ਪਾਣੀ ਉੱਤੇ ਆ ਗਿਆ ਹੁਣ। ਲੈ ਦਾ, ਉਹ ਲੈ ਦਾ, ਉਹ ਮਰ ਜਾ ਮੇਰਾ ਸਾਲਾ, ਲੈ ਦਾ, ਲੈ ਦਾ ਓਏ।
ਕੀ ਮੰਗਲ ਤਾਂ ਤੂੰ ਹੁਣ ਆਈਏ ਚਾਚਾ ਨਾ ਮਾਰ ਮੈਨੂੰ, ਵਿੱਚ ਵਜਨ ਨਹੀਂ ਹੈਗਾ।
ਉਹ ਹਟ ਜਾ, ਹਟ ਜਾ ਚਾਚਾ, ਹਟ ਜਾ। ਲਾ ਬਈ ਲੈ, ਹੁਣ ਵੇਚਣਾ ਉਹ ਵੇਚੀ ਨਹੀਂ ਨਾ ਸੀ। 19,000 ਦਾ ਹੋ ਗਿਆ।
ਉਹ ਨਹੀਂ ਨਹੀਂ, ਉਹ ਮਿੱਠੂ, ਉਹ ਨਹੀਂ ਮਿੱਠੂ ਬਾਲਾ ਦਾ ਮਹਿੰਗਾ ਪੈ ਜਾਊਗਾ।
ਬਸ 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 ਤੇਰੀ ਭੈਣ, ਬਸ ਬਸ ਹਟ, ਬਸ ਓਹੋ ਬਸ ਉਠਾ ਬਈ ਹਾਂ।
ਉਰੇ ਮਾਰੀ ਤਾਂ ਮਹਿੰਗਾ ਪੈ ਜਾਊਗਾ। ਭਈਆ।
ਚੱਲ ਦੇ ਰੁਪਈਆ ਬਾਈ ਓਏ।
ਉਹ ਦਿਨ ਹੋ ਗਏ, ਹੋ ਗਏ, ਹੋ ਗਏ, ਹੋ ਗਏ, ਹੋ ਗਏ।
ਮੱਕੇ ਦਾ ਲਾ ਲੈਣ ਦੇ ਨੂੰ।
ਓ ਆਹਾ
ਖੜ ਜਾ ਹੁਣ, ਖੜ ਜਾ।
ਹਵਾ ਆ ਗਈ।
ਲਓ ਬਈ ਆ 19,000 ਦਾ ਬੱਕਰਾ ਹੋ ਗਿਆ।
ਆਹਾ
ਹਵਾ ਚੜਤੀ, ਹਵਾ ਸਦੀਕ ਨੇ।
ਓਹੋ ਯਾਰ ਮਹਾ ਕਰੀਏ ਕੰਮ ਯਾਰ।
35,000 ਮੰਗੇ ਦੀ ਬਾਈ ਨੇ ਬਾਈ, 19,000 ਦਾ ਹੋ ਗਿਆ ਬੱਕਰਾ।
ਜੇ ਤੇਰਾ ਬੱਕਰਾ ਰਾਜੀ ਹੁੰਦਾ ਫਿਰ 30 ਦਾ ਵੇਚਦਾ।
ਜੇ ਰਾਜੀ ਹੁੰਦਾ ਨਾ।
ਲਹੂ ਨਹੀਂ। ਹਾਂ,
ਹਾਂ, ਸਹੀ ਹੈ ਫਿਰ। ਲਿੱਸਿਆ ਹੈ ਬੱਕਰਾ।
ਸਾਰੇ ਪੈਸੇ ਦਾ ਕਰ ਦੇ।
ਇੱਧਰ ਨੂੰ ਹੋਇਆ ਮਾੜਾ ਜਿਹਾ, ਖਾ ਨਾ ਜਾਵੇ।
ਲੈ ਬਈ ਉਹਦਾ ਕਰ।
ਨਾ, ਇੰਨਾ ਨਹੀਂ।
ਆਇਆ ਬਈ, ਲਵੇ ਆਇਆ।
ਪੂਰੇ ਲੱਗ ਗਏ ਪੈਸੇ ਵਧੀਆ ਯਾਰ।
2, 3, 4,
19 ਦਾ।
5, 6,
ਮੈਂ ਕਿਹੜਾ ਖਾਨਾ।
ਕੱਦ ਤਾਂ ਬਹੁਤ ਹੋਊਗਾ, 44 45 ਦੇ ਹੋਊ।
7, 8,
ਆਹੀ ਕੱਢਣ ਵਾਲੇ ਵਿੱਚ ਨਹੀਂ ਹੈਗਾ।
ਵਿੱਚ ਹੈ ਨਹੀਂ ਕੁਛ।
ਹਾਂ, ਮਾਰੇ ਪਿਆ ਲਹੂ ਦਾ।
11, 12, 13, 14,
ਕੱਦ ਹੀ ਹੈ ਗੱਲ।
ਮੈਂ ਕਰ ਲੈ ਯਾਰ, ਮੈਂ
ਮਾਰਦੀ ਆਉਂਦੀ ਹੈ।
16,
ਕੱਟਤਾ।
17, 18, 19।
18 ਦਾ ਛੋਟ ਕਰੇ 500 ਹੁਣ।
ਖੜ ਜਾ ਪਰ ਪਿੱਛੇ ਲੱਗਣ ਨਾ ਵੀ ਮਾਰ ਕੇ ਆ ਦੇ ਅਲਾ ਛੋੜ ਕੇ ਨਹੀਂ ਪਾਈ ਜਾਂਦੇ ਹੋ।
ਸਾਡੀ ਪੁੰਨ ਦਾ
500 ਰੁਪਏ ਦੀ ਕੰਬਾਈਨ ਖਰੀਦੀ ਹੈ।
ਮੈਂ ਤਾਂ 14 ਲੱਗਾ ਰਿਹਾ
ਹੈਂ?
25 ਕਿਲੋ।
ਉਹ ਮੈਂ ਕਿਹਾ ਵਿੱਚ ਪਾੜ ਪਾੜ ਬੋਲੀ ਜਾਂਦੇ ਨੇ ਯਾਰ, ਬੁੜੇ ਸੁਣਨਗੇ ਹੋਰ ਹੁਣ।
ਬੱਕਰਾ ਹੋ ਗਿਆ ਪੂਰਾ 19,000 ਦਾ ਬੱਕਰਾ, ਦੇਖੋ ਬਾਈ।
ਦੂਸਰਾ ਹੈਂ
ਬਸ ਦੇਖ ਲਓ। ਬਸ ਇੱਕੋ ਹੀ ਸੂਈ ਧਰੀ ਹੋਈ 35 ਤੇ ਸਾਰਿਆਂ ਦੀ, ਉਹਦਾ ਵੀ 35।
ਬਾਈ 35 ਦਾ ਨਹੀਂ, ਖੜ ਜਾ। ਚੱਲ 35 ਮੰਗੀ ਚਲੋ, ਉਹਦਾ ਕੀ ਫਾਇਦਾ ਕੋਈ ਨਹੀਂ ਯਾਰ।
ਨਾ, ਇਹ ਤਾਂ ਕੋਈ ਗੱਲ ਨਹੀਂ, ਮਾਹੌਲ ਮੰਗੇ ਤਾਂ ਮੌਤ ਵੀ ਨਹੀਂ ਮਿਲਦੀ।
ਹਾਂ, ਫਿਰ ਮੈਨੂੰ ਬਾਹਰ ਔਖੇ ਨੇ ਤੋੜਨੇ।
ਤੁਸੀਂ ਦੱਸੋ ਫਿਰ।
ਤੈਨੂੰ ਰੁਪਿਆ 200।
ਲੱਗੀ ਵੀ ਇੰਨੇ ਚੰਗੇ ਭੁਗਤ ਹੋਈ ਜਿੰਨਾ ਕਹਦੇ ਉਹਨੇ ਦੀ।
ਚਲ ਉਹਦਾ ਗਾਹਾਂ ਦਾ ਕਰਮ ਨੇ।
ਹਾਂ, ਉਹ ਤੁਹਾਡੀ ਕਿਸਮ ਦਾ ਰਹਿ ਜੇ ਬੱਕਰੀ। ਹਾਂ ਲਾ ਜੋ ਉਹ ਨਾ ਰਹੇ ਬੱਕਰੀ ਫੇਰ।
ਹਾਂ, ਕਿੰਨੇ ਇਹਦਾ ਕਿੰਨੇ ਕਰੇਗਾ ਦੱਸ।
ਦੱਸ ਕੀ ਕਰਨਾ?
ਸਭ ਤੋਂ ਹੁਣ ਇਹ ਨਾ ਬੋਕ ਉਹ ਖੜਾਗਾ ਤੇਰੀ
ਬਸ ਕਰਾ ਦੇ, ਕਿਵੇਂ ਕਰਾਉਣਾ ਦੇਖ ਲੈ। ਪੱਠ ਵੀ ਕੰਨੀ ਵੀ ਦੇਖ ਲੈ।
ਨਹੀਂ ਪਠਾ ਠੀਕ ਆ, ਪਠਾ ਮੈਂ ਫੰਡਰ ਯਾਰ।
ਹਾਂ, ਅੱਜ ਦਾ ਫੰਡਰ ਆ ਯਾਰ।
ਜਾਂ ਫੰਡਰ।
ਹਾਂ, ਕਹਿ ਕੇ ਲੈ।
ਇਹਨਾਂ ਦਾ ਬੋਕ ਹੈਗਾ ਯਾਰ।
ਇੱਕ ਮਿੰਟ ਖੜਤਾ ਜੀ, ਪਹਿਲਾਂ ਦੇਖ ਤਾਂ ਲੈ ਕੀ ਕਹਿੰਦਾ।
ਕਿਵੇਂ ਦੱਸ ਵੀ।
ਧਿਆਨ ਕੇ
ਇਹ ਮੇਰੇ ਮਗਰੀ ਪੈ ਜਾਣ ਜਾਂ ਜੇ ਮੇਰੇ ਪੱਲੇ ਦੇਣੇ ਪੈਣ ਯਾਰ।
ਨਾ ਦੇ ਦਾਂਗੇ, ਦੇ ਦਾਂਗੇ।
ਹੈਂ, ਦੇ ਬੱਕਰੀ ਆਹ 5000 ਦੇ ਨਾਲ
ਨਾ ਕਹਿੰਦਾ ਐ ਟੱਪ ਨਹੀਂ, ਐ ਟੱਪ।
ਨਹੀਂ
ਗੱਠ ਯਾਰ ਕਿਸੇ ਕਰਦੇ। ਖੜ ਜਾ, ਜਿਹੜੀ ਕੋਈ ਰਹਾ ਬਾਈ ਸਾਨੂੰ ਰਹਾ ਕੀ ਆ, ਲੋਕ ਮੁੰਡੇ ਦੇ ਗਾਲਾਂ ਕੱਢਦੇ ਨੇ, ਕਹਿੰਦੇ ਠੱਗੀ ਮਰਵਾਤੀ ਯਾਰ ਬੰਦਿਆਂ ਨਾਲ।
ਬਾਲਣਾ ਨਹੀਂ ਓਏ, ਬੱਕਰੀ ਦਾ ਨਹੀਂ ਬਾਲਣਾ ਵਾ। ਫੇਰ ਓਏ ਆਹੋ, ਠੱਗੀ ਦਾ ਕਾਦੀ ਆ, ਠੱਗੀ ਦਾ ਹੁਣ ਕਾਦੀ ਆ ਯਾਰ, ਇਹ ਤਾਂ ਹੁਣ ਅੱਖਾਂ ਨੂੰ ਚੱਲ
ਕਹੋ ਵੀ ਬੰਦੇ ਨੂੰ ਜਾਣਦੇ ਠੱਗੀ ਮਰਵਾਤੀ।
ਦੇਖ ਜਿਆਦਾ
ਚੁੱਕਦੇ ਨੇ।
ਅੱਗੇ
ਜਾਂ ਬਾਲਾ ਖਾ ਜੂ ਨਹੀਂ ਉਮਰ ਜੂ।
ਅਸੀਂ ਨਾ ਇਹਨਾਂ ਨਾਲ ਦੇ ਆ ਪੱਠ ਦੇ ਯਾਰ, ਨਾਲ ਪੈਸੇ ਦੇ ਯਾਰ।
ਕਿਹੜੀ
ਆਹ ਲਾਹ ਫੰਡਰ ਜੀ
ਕਾਹਨੂੰ ਰਹਿਣ ਦੋ ਚਾਚਾ।
ਹੈ?
ਹੈ
ਆ ਫੜੀ ਵੱਡੀ ਸਾਰੀ।
ਆ ਕੱਢ ਯਾਰ।
ਇਹ ਵੀ ਖਰਚੀ ਨੇ ਬੰਦੇ ਨਾ ਪਿੰਡ ਮੇਲਾ ਲੱਗਦਾ ਹੈ।
ਗੱਬਣਾ।
ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹ ਵੀਰੇ ਹੈਗੇ 3 ਮਹੀਨੇ ਦੀ ਬੱਕਰੀ ਹਾਂ,
ਇਹਦਾ ਬੱਕਰੀ
ਗਰੰਟੀ ਵਾਲੀ ਹੈ।
ਗਾਰੰਟੀ ਆ ਯਾਰ,
ਗਾਰੰਟੀ ਬਾਈ, ਤੈਨੂੰ ਗਾਰੰਟੀ ਪੂਰੀ ਦਵਾਂਗੇ, ਜਿਹੜੀ
ਤਲੇ ਤੇਰੇ ਮੁੜ ਪੰਜ
ਗਾਰੰਟੀ ਆ ਪੂਰੀ
ਗੱਲ ਕਹੀ ਉਵੇਂ ਹੋਊਗੀ ਯਾਰ।
ਪੰਜ ਕਾ।
ਜਾਂ ਜਮਾ ਨਾ
ਹੂੰ।
ਬੱਕਰੀ ਵੀਰੇ।
ਫੂਕੇ ਬੱਕਰੀ ਯਾਰ।
ਇੱਕ ਤਾਂ ਥੋੜਾ ਜਿਹਾ ਹੁਣ ਝਾੜਦੇ ਲੈ ਲਈ, ਇੱਕ ਥੋੜਾ ਜਿਹਾ ਬੱਕਰੀ ਐਵੇਂ ਪਤਾ ਨੂੰ ਪਾਪ ਮਾਰੀ, ਚੱਲ ਆਪਾਂ ਕਿਹੜਾ ਕੋਈ ਵੇਚਣ ਦੀ ਚੱਸ ਨਹੀਂ।
ਐ ਦੰਦ ਦੰਦ ਕਿਵੇਂ ਠੀਕ ਹੈ?
ਥੋੜੀ ਜਿਹੀ ਬੱਕਰੀ
ਦੰਦ ਤਾਂ ਥੋੜੇ ਘਸੇ ਹੋਏ ਨੇ,
ਸਾਨੂੰ ਨਹੀਂ ਪਤਾ ਕਸੇ ਦੇਖੇ ਤਾਂ ਪੂਰ।
ਉਹ ਆ,
ਦੰਦ ਘਸੇ ਹੋਏ ਨੇ ਅੱਧੋ ਜਦੋਂ ਲੰਘ
ਅੱਧੀ ਬੱਕਰੀ ਆ ਯਾਰ, ਤੂੰ ਗੱਲ ਮਕਾ।
ਚਾਰ ਸੂਏ ਤਾਂ ਦਊ।
ਚਾਹੇ 5 ਲੈ ਲਈ ਸੂਏ ਤਾਂ, ਇਹਦਾ ਤੇਰੀ ਸੇਵਾ, ਚਾਹੇ 10 ਲੈ ਲਈ ਸੂਏ ਤਾਂ, ਸੂਏ ਸਾਏ ਦੀ ਤਾਂ ਕੋਈ ਗੱਲ ਨਹੀਂ।
ਇਹ ਤੇਰੀ ਸੇਵਾ ਤੇ ਡਿਪੈਂਡ ਆ ਬਾਈ।
ਹੈ।
ਇਹ ਤਾਂ ਉਹਦੇ ਹੱਥ ਆ।
ਹੂੰ।
ਹਾਂ।
ਦੰਦ ਕਸੇ
ਉਹ
ਆ ਜਾ ਦੇਖ ਲੈ, ਡੇ ਜੀ ਝੂਠ ਹੋਏਗਾ 7600 ਮਾਰੀ ਐ ਸੋਨੀ ਗੱਲ ਨਾ ਇੱਥੇ ਨਹੀਂ ਪੜ ਇਹਨਾਂ ਨੇ ਕਾਲਾ ਬੱਕਰਾ ਦੇਈ ਫਿਰਦੇ ਸੀ।
ਐ ਤਾਂ ਬਈ ਤੈਨੂੰ 12 ਹੀ ਮਿਲ ਜਾਂਦਾ ਹੈ। ਇਹ ਬੱਚੇ ਗੁੱਸਾ ਗੱਲਾਂ ਕੋਈ ਨਹੀਂ। ਬੜੇ ਮਿਲਦੇ ਨੇ, ਬੜੇ ਮਿਲਦੇ ਨੇ, ਐ ਤਾਂ ਤੈਨੂੰ ਮਿਲ ਜਾਣੇ।
ਬੱਟਾ ਕਰਦਾ ਦੋ ਦੰਦ ਬੋਕ ਦੋ ਪੂਰਾ ਸਿਰੇ ਦਾ ਬੱਚਾ ਦਿਖਾ ਮੈਂ ਐਡਾ ਹੀ ਹੈ।
ਉਹ ਮਿਲ ਜਾਂਦੇ ਨੇ, ਬਥੇਰੇ ਮਿਲ ਜਾਂਦੇ ਨੇ ਬਾਈ, ਮਿਲਦੇ ਨੇ, ਆਪਾਂ ਗੁੱਸਾ ਗੱਲਾਂ ਨਹੀਂ ਕਰਦੇ।
ਇੰਨੇ ਸਿੰਘ ਕੱਢੇ ਬਦਾਮੀ ਸਿੰਘ ਹੈ।
ਉਹ ਮਿਲਦੇ ਨੇ।
ਖੜ ਜਾ ਬੱਕਰਾ ਇਹ ਦਿਖਾਉਣਾ ਬੱਟਾ।